ਰਜਿੰਦਰਾ ਗਾਰਡਨ ਦੇ ਵਿੱਚ ਅਸੀਂ ਆਏ ਆ। ਜਿਹੜੀ ਨਵੀਂ ਸੜਕ ਦਾ ਕੰਮ ਸੀਗਾ, ਪੈਂਡਿੰਗ ਸੀਗਾ ਡਿਊ ਟੂ ਵਾਟਰ ਸਪਲਾਈ, ਔਰ ਮੇਨ ਰੋਡ 'ਤੇ ਜਿਹੜੀ ਆ ਵਾਟਰ ਸਪਲਾਈ ਕੰਪਲੀਟ ਹੋ ਗਈ ਆ ਔਰ ਇਹਦਾ ਜਿਹੜਾ BM ਦਾ PC ਦਾ ਕੰਮ ਆ ਜਿਹੜਾ ਉਹ ਸਟਾਰਟ ਹੋਣ ਜਾ ਰਿਹਾ, ਕਿਉਂਕਿ ਅਜੇ ਪਲਾਂਟ ਬੰਦ ਨੇ। ਬਿਫੋਰ that ਇਹਨਾਂ ਦੀ ਜੋ ਵੀ ਸਟਾਰਟਿੰਗ ਪ੍ਰੋਸੀਜਰ ਆ, ਉਹ ਇਹਨਾਂ ਨੂੰ ਕਹਿ ਦਿੱਤਾ ਸਟਾਰਟ ਕਰ ਦਿਓ। ਜਿਸ ਦਿਨ ਦਿਨ ਖੁੱਲ੍ਹਦੇ ਆ ਤੇ ਪਲਾਂਟ ਚੱਲਦਾ ਹੈ ਤੇ ਫਿਰ ਇਹਨਾਂ ਦੀ ਜਿਹੜੀ ਆ PC ਵਗੈਰਾ ਸਾਰਾ ਕੁਝ ਪੈ ਜਾਏਗਾ। ਔਰ ਜੋ ਹੋਰ ਇਹਨਾਂ ਦੀਆਂ ਜਿਹੜੀਆਂ ਅੰਦਰ ਲਿੰਕ ਗਲੀਆਂ ਨੇ, ਸੜਕਾਂ ਨੇ, ਉਹਨਾਂ ਦੇ ਵਿੱਚ ਵੀ ਵਾਟਰ ਸਪਲਾਈ ਦਾ ਕੰਮ ਹੁਣ ਜਿਹੜਾ ਉਹ ਸ਼ੁਰੂ ਹੋਣ ਲੱਗਿਆ। ਔਰ ਇੱਥੇ ਜਿਹੜਾ ਵਾਟਰ ਸਪਲਾਈ ਦਾ ਪੰਪ ਆ, ਉਹਦੇ ਲਈ ਵੀ ਹੁਣੇ ਹੀ ਪ੍ਰਧਾਨ ਬਲਜੀਤ ਪਾੜਾ ਨੇ ਦੱਸਿਆ ਕਿ ਜਿਹੜਾ ਜੇ ਕੋਈ ਦਿੱਕਤ ਆਏਗੀ ਤੇ ਉਹ ਵੀ ਨਵਾਂ ਜਿਹੜਾ ਬੋਰ ਜਿਹੜਾ ਕਰਤਾ ਜਾਏਗਾ। ਸੋ ਵਿਦਆਊਟ ਗਵਰਨਮੈਂਟ ਕੰਮ ਕਰਾਉਣੇ ਮੇਰੇ ਖਿਆਲ ਬੜੇ ਔਖੇ ਹੁੰਦੇ ਆ ਔਰ ਬਿਨਾਂ ਸਰਕਾਰ ਤੋਂ ਬਹੁਤੇ MLA ਤੇ ਪ੍ਰਧਾਨ ਇਹੋ ਕਹਿ ਕੇ ਪੱਲਾ ਝਾੜ ਲੈਂਦੇ ਆ ਕਿ ਸਾਡੀ ਸਰਕਾਰ ਨਹੀਂ, ਕੀ ਕਰੀਏ। ਪਰ ਅਸੀਂ ਲਈਆਂ ਵੋਟਾਂ, ਸਾਨੂੰ ਜਿਤਾਇਆ ਲੋਕਾਂ ਨੇ, ਦੋਨਾਂ ਭਰਾਵਾਂ ਨੂੰ ਮੈਂਡੇਟ ਮਿਲਿਆ। 29 ਕਾਉਂਸਲਰ ਜਿਤਾ ਕੇ ਸ਼ਹਿਰ ਨੇ ਸਾਡੇ ਤੇ ਵਿਸ਼ਵਾਸ ਕੀਤਾ ਔਰ MLA ਦੋਹਰੇ ਜਿਤਾ ਕੇ ਮੇਰੇ ਤੇ ਵਿਸ਼ਵਾਸ ਕੀਤਾ। ਮੈਂ ਇੰਨਾ ਕਹਿ ਕੇ ਪੱਲਾ ਝਾੜਨ ਵਾਲਾ MLA ਤੇ ਅਸੀਂ ਪ੍ਰਧਾਨ ਨਹੀਂ ਆ ਕਿ ਸਾਡੀ ਸਰਕਾਰ ਨਹੀਂ, ਨਹੀਂ ਸਰਕਾਰ, ਪਰ ਸਾਨੂੰ ਆਪਣੇ ਰਾਈਟਸ ਪਤਾ ਨੇ ਔਰ ਕੰਟੀਨਿਊਸਲੀ ਐਫਰਟ ਕਰਕੇ ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਵੀ ਆਲਮੋਸਟ ਅਸੀਂ 27-28 ਕਰੋੜ ਰੁਪਈਆ, 2.5-2.5 ਲੱਖ ਰੁਪਇਆ ਇੱਕ ਪਰਿਵਾਰ ਨੂੰ ਪ੍ਰਧਾਨ ਨੇ ਦਿੱਤਾ ਉੱਥੇ ਕੌਂਸਲ ਦੇ ਵਿੱਚ ਸੱਦ ਕੇ ਲੋਕਾਂ ਨੂੰ। 7-8 ਕਰੋੜ ਦਾ ਅਸੀਂ ਅਗਾੜੀ ਵੀ ਪ੍ਰੋਸੀਜਰ ਫੋਲੋ ਕਰ ਲਿਆ ਜਿਨ੍ਹਾਂ ਨੂੰ ਛੱਤਾਂ ਨਹੀਂ ਗਈਆਂ, ਕਿਉਂਕਿ ਕੰਮ ਕਰਵਾਉਣੇ ਵੀ ਆਉਣੇ ਚਾਹੀਦੇ ਆ। ਔਰ ਹੁਣ ਵੀ ਬਿਨਾਂ ਸਰਕਾਰ ਤੋਂ ਐਫਰਟ ਜਿਹੜੇ ਚੱਲ ਰਹੇ ਆ ਔਰ ਇਹ ਚੱਲਦੇ ਰਹਿਣਗੇ। ਔਰ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੱਕ ਗੱਲ ਹੋਰ ਤੁਹਾਨੂੰ ਕਹਿ ਦਿੰਦਾ ਕਿ just wait and watch for few days, ਥੋੜੇ ਦਿਨ ਵੇਟ ਕਰੋ, ਇੱਕ ਹੋਰ ਉਦਘਾਟਨ ਵੀ ਕਰਾਂਗੇ ਕੰਮਾਂ ਦੇ ਔਰ ਅੱਖਾਂ ਵੀ ਅੱਡੀਆਂ ਰਹਿ ਜਾਣਗੀਆਂ ਸਰਕਾਰ ਦੀਆਂ ਵੀ ਤੇ ਵਿਰੋਧੀਆਂ ਦੀਆਂ ਵੀ, ਵੀ ਇਹ ਦੋਵੇਂ ਭਰਾ ਕਰਦੇ ਕੀ ਫਿਰਦੇ ਆ, ਪੈਸਾ ਕਿੱਥੋਂ ਲਿਆਉਂਦੇ ਆ। ਸੋ ਅੱਜ ਮੈਂ ਇੰਨਾ ਹੀ ਅਜੇ ਦੱਸਣਾ, ਕਿਉਂਕਿ ਉਹ ਵੀ 10 ਦਿਨ ਸੋਚ ਲੈਣ ਵੀ ਪਤਾ ਨਹੀਂ ਕੀ ਕਰਨਾ, ਕਿਉਂਕਿ ਸਾਨੂੰ ਪਤਾ ਸਾਡੇ ਰਾਈਟਸ, ਸਾਨੂੰ ਪਤਾ ਸਾਡੀ ਲੜਾਈ ਲੜ ਕੇ ਅਸੀਂ ਕਿੱਦਾਂ ਪੈਸੇ ਲਿਆਉਣੇ ਆ। ਔਰ ਪੈਸੇ ਫੇਰ ਅਸੀਂ ਕੋਈ ਤਿਆਰੀ ਕੀਤੀ ਆ ਕਾਫੀ ਵੱਡੀ ਅਮਾਉਂਟ ਜਿਹੜੀ ਕਿ ਮੇਰੇ ਸਾਰੇ ਗੁਰਦਾਸਪੁਰ ਸ਼ਹਿਰ ਤੇ ਲੱਗੇਗੀ ਔਰ ਥੋੜੇ ਦਿਨਾਂ ਦੇ ਵਿੱਚ ਹੀ ਮੈਂ ਉਹਦੀ ਸ਼ੁਰੂਆਤ ਕਰਨ ਜਾ ਰਿਹਾ। ਔਰ ਉਸ ਦਿਨ ਹੀ ਮੈਨੂੰ ਲੱਗਦਾ ਕਿ ਮੈਂ ਇੱਥੇ ਗੱਲ ਕਰਾਂ ਤੇ ਬੈਟਰ ਹੋਊਗਾ, ਕਿਉਂਕਿ ਪ੍ਰੋਸੈਸ ਦੇ ਵਿੱਚ ਆ, ਪੈਸੇ ਲੈਣ ਦੇ ਆ, ਟੈਂਡਰ ਲੱਗ ਗਿਆ ਮੇਰੇ ਖਿਆਲ, ਹਾਂ ਟੈਂਡਰ ਖੁੱਲ ਗਏ ਆ। ਸੋ ਇਸ ਕਰਕੇ ਫਿਰ ਮੈਂ ਇਹਦੇ ਤੇ ਗੱਲ ਉਦਣ ਵਿਜੇ ਜੀ ਕਰਾਂਗੇ ਆਪਾਂ। ਸੋ ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਕਿ ਭਾਈ ਸਰਕਾਰ ਹੋਵੇ ਨਾ ਹੋਵੇ, ਮਨਸ਼ਾ ਚਾਹੀਦੀ ਆ।
ਅੱਜ 4 ਸਾਲ ਗਵਰਨਮੈਂਟ ਹੋ ਗਏ ਆ, ਮੇਰੀ ਜਿੱਥੇ ਕੀਤੀ ਹੋਈ ਡਿਵੈਲਪਮੈਂਟ ਉੱਥੇ ਰੁਕੀ ਪਈ ਆ ਔਰ ਉਹਦੇ ਤੇ ਜੇ ਮਾੜਾ ਮੋਟਾ ਕੰਮ ਕਰਦਾ ਤੇ ਮੈਂ ਕਰਦਾ। ਮਤਲਬ it's very ਅਸਟੋਨਿਸ਼ਿੰਗ ਕਿ ਮਤਲਬ 4 ਸਾਲ ਬੀਤਣ ਤੋਂ ਬਾਅਦ ਵੀ ਇੱਕ ਵੀ ਨਵਾਂ ਪ੍ਰੋਜੈਕਟ ਮੇਰੇ ਗੁਰਦਾਸਪੁਰ ਦੇ ਵਿੱਚ ਨਹੀਂ ਆਇਆ। ਮੈਂ ਗਿਣਾਉਣ ਲੱਗਾ ਆਪਣੇ ਕੰਮ ਤੇ ਮੇਰੇ ਖਿਆਲ ਉਹ ਮੁੱਕ ਨਹੀਂ ਸਕਦੇ, ਇੰਨੇ ਕੰਮ ਕਰਾਏ ਆ ਔਰ ਮੈਂ ਓਨੈਸਟਲੀ ਕੀਤੇ ਸੀਗੇ ਕੰਮ, ਕਿਉਂਕਿ ਇਹਨਾਂ ਦੀ ਵਿਜੀਲੈਂਸ ਨੇ ਵੀ ਸਾਰੇ, ਮੈਂ ਵਿਜੀਲੈਂਸ ਦੀ ਗੱਲ ਬਾਰ-ਬਾਰ ਕਿਉਂ ਕਰਦਾ? ਕਿਉਂਕਿ ਮੈਨੂੰ ਡਰ ਨਹੀਂ। ਜਿਸ ਬੰਦੇ ਨੂੰ ਡਰ ਹੈ ਉਹ ਤਾਂ ਵਿਜੀਲੈਂਸ ਦਾ ਨਾਂ ਹੀ ਨਹੀਂ ਲੈਂਦਾ। ਅਗਲਾ ਕਹਿੰਦਾ ਟਾਈਮ ਕੱਢੋ, ਮੈਂ ਟਾਈਮ ਕੱਢਣ ਵਾਲਿਆਂ ਚੋਂ MLA ਨਹੀਂ, ਮੈਨੂੰ ਆ ਮੇਰੀ ਸੰਗਤ ਨੇ ਜਿਤਾਇਆ। ਮੈਂ ਨਾ ਅੱਜ ਡਰਦਾ ਕਿਸੇ ਤੋਂ, ਨਾ ਕੱਲ ਡਰਦਾ, ਸਿਰਫ ਜੇ ਡਰਦਾ ਤੇ ਆਪਣੀ ਸੰਗਤ ਤੋਂ ਜਿਨ੍ਹਾਂ ਨੇ ਵੋਟਾਂ ਪਾਈਆਂ। ਲੀਡਰ ਇਹ ਭੁਲੇਖਾ ਨਾ ਰੱਖਣ ਵੀ ਪਾੜਾ ਡਰ ਜੂਗਾ ਜਾਂ ਪਾੜਾ ਡਰਦਾ ਆ। ਮੈਂ ਸਿਰਫ ਉਸ ਪਰਮਾਤਮਾ ਕੋਲੋਂ ਡਰਦਾ ਤੇ ਜਾਂ ਆਪਣੇ ਲੋਕਾਂ ਤੋਂ ਡਰਦਾ, ਸ਼ਹਿਰ ਵਾਸੀਆਂ ਕੋਲ ਤੇ ਆਪਣੇ ਹਲਕੇ ਦੇ ਵਾਸੀਆਂ ਤੋਂ ਜਿਨ੍ਹਾਂ ਨੇ ਵੋਟਾਂ ਪਾਈਆਂ। ਔਰ ਡਰਦਾ ਇਸ ਕਰਕੇ ਆ ਕਿ ਮੈਨੂੰ ਇੰਨੀ ਵਗਦੀ ਹਨੇਰੀ 'ਚ ਇਹਨਾਂ ਨੇ ਜਿਤਾਇਆ ਔਰ ਮੈਂ ਇੰਨੇ ਕੁ ਕੰਮ ਕਰਾਂ, ਡਰ ਇਸੇ ਚੀਜ਼ ਦਾ ਕੋਈ ਕਮੀ ਨਾ ਰਹਿ ਜੇ। ਔਰ ਦਿਨ ਰਾਤ ਇਸੇ ਕੰਮ 'ਚ ਅਸੀਂ ਐਫਰਟ ਲੱਗੇ ਹੁੰਦੇ ਆ। ਪੈਸੇ ਲਿਆਉਣੇ it's a very difficult job. Government 'ਚ ਰਹਿ ਕੇ ਲੋਕ ਪੈਸੇ ਨਹੀਂ ਲਿਆ ਸਕਦੇ, ਮੈਂ ਗਵਰਨਮੈਂਟ ਤੋਂ ਬਿਨਾਂ ਰਹਿ ਕੇ ਪੈਸੇ ਲਿਆ ਰਿਹਾ। ਕਿਵੇਂ ਲਿਆ ਰਿਹਾ ਉਹ ਮੈਂ ਹੁਣ ਔਨ ਕੈਮਰਾ ਨਹੀਂ ਦੱਸ ਸਕਦਾ, ਪਰ ਬੜੇ ਤਰੀਕੇ ਨੇ, ਬੜੇ ਰਿਲੇਸ਼ਨ ਨੇ, ਬੜਾ ਕੁਛ ਆ। ਜੇ ਮਨਸਾ ਸਾਫ਼ ਆ ਤੇ ਅਫਸਰ ਵੀ ਸਾਥ ਦਿੰਦੇ ਨੇ ਤੇ ਪ੍ਰਮਾਤਮਾ ਵੀ ਸਾਥ ਦਿੰਦਾ ਆ। ਸੋ ਇਸ ਕਰਕੇ ਬੜੀਆਂ ਖੁਆਇਸ਼ਾਂ ਨੇ ਮਨ ਦੇ ਵਿੱਚ ਗੁਰਦਾਸਪੁਰ ਪ੍ਰਤੀ। ਜਿਹੜੇ ਲੋਕ ਗੱਲਾਂ ਕਰਦੇ ਆ ਨਾ ਘਰੇ ਬੈਠੇ, ਕਈ ਵਾਰ ਮੈਂ ਵੇਖਦਾ ਫੇਸਬੁੱਕ ਤੇ ਸਾਰਾ ਕੁਝ, ਜਦੋਂ ਉਹ ਗੱਲਾਂ ਕਰਦੇ ਆ ਮੈਨੂੰ ਹਾਸਾ ਆਉਂਦਾ ਕਿ ਯਾਰ ਕਿਤੇ 2000 ਵਿਜੇ ਜੀ 17 ਵਾਲਾ ਵੀ ਕਿਤੇ ਸੀਨ ਯਾਦ ਕਰਾਓ ਵੀ 17 ਚ ਗੁਰਦਾਸਪੁਰ ਖੜਾ ਕਿੱਥੇ ਸੀਗਾ। ਜਿੱਥੇ ਉਹ ਭਾਈ ਲਾਲੋ ਚੌਂਕ ਬਣਿਆ, ਉਸ ਚੁੰਗੀ ਦਾ ਮੇਰੇ ਖਿਆਲ ਇੱਥੇ ਸਾਡੀ ਜਨਰੇਸ਼ਨ ਤੋਂ ਜਿਹੜੇ ਬਾਅਦ ਆ ਉਹਨਾਂ ਨੂੰ ਵੀ ਪਤਾ ਆ ਕਿ ਉੱਥੋਂ 12-12 ਫੁੱਟ ਓਪਨ ਨਾਲੇ ਤੇ ਡਰੇਨਾਂ, ਸਮੈਲ ਆਉਂਦੀ ਸੀ, ਲੰਘ ਨਹੀਂ ਸੀ ਸਕਦਾ ਕੋਈ। ਔਰ ਅੱਜ ਸ਼ਹਿਰ 'ਚ ਸੋਹਣੀਆਂ ਸੜਕਾਂ, ਲਾਈਟਾਂ, ਚੌਂਕ ਸੋਹਣੇ, ਅੰਡਰ ਬ੍ਰਿਜ, ਬੱਸ ਸਟੈਂਡ, ਜੱਚਾ ਬੱਚਾ ਵਾਰਡ ਬਣ ਰਹੀ ਆ, ਮਤਲਬ ਕਿੰਨੇ ਕੰਮ ਕਰਾਵਾਂ।
ਪਾਰਕਾਂ ਦਾ ਵੀ
ਪਾਰਕਾਂ ਦਾ DPC ਦੇ ਜਿਹੜੇ ਘਰ ਦੇ ਲਾਗੇ ਪਾਰਕ ਆ, DPC ਦੀ ਪਾਰਕ ਲਾਗੇ ਉਹ ਬਣਾਈ, ਗੁਰੂ ਨਾਨਕ ਪਾਰਕ ਬਣਾਈ। ਹੁਣ ਕਿਤੇ ਨਾ ਕਿਤੇ ਆ ਕੇ ਜਿਹੜੀ ਮੈਨੂੰ ਦਿੱਕਤ ਆ ਰਹੀ ਆ ਉਹ ਕੂੜੇ ਦੀ ਆ ਰਹੀ ਆ ਕਿ ਮੈਂ ਪਿਛਲੇ 2 ਸਾਲ ਤੋਂ ਬਲਜੀਤ ਪਾੜਾ ਔਰ ਅਸੀਂ ਰਲ ਕੇ ਆਪਣੇ ਸਰਪੰਚਾਂ ਦੀਆਂ ਪੈਲੀਆਂ 'ਚ ਕੂੜਾ ਸੁੱਟ ਰਹੇ ਹਾਂ ਪਿਛਲੇ 2 ਸਾਲ ਤੋਂ। ਕੋਈ ਪ੍ਰਸ਼ਾਸਨ ਵੱਲੋਂ, ਕਿਉਂਕਿ ਜਗ੍ਹਾ ਤੇ DC ਸਾਹਿਬ ਦੇ ਸਾਈਨ ਹੋਣੇ ਆ, ਉਹ ਕਰਦੇ ਨਹੀਂ। ਦੋ ਤਿੰਨ DC ਬਦਲ ਗਏ, ਪੈਨ ਚੋਂ ਸ਼ਾਹੀ ਮੁੱਕ ਗਈ ਉਹਨਾਂ ਦੀ। ਉਹ ਕਹਿੰਦੇ ਕਿ ਨਾ ਭਾਈ ਕਮੇਟੀ ਪਾੜੇ ਦੀ ਆ, ਤੇ ਪਾੜਾ ਇਹ ਤੇ ਕਹਿ ਕੇ ਜਾਨ ਨਹੀਂ ਛਡਾਉਂਦਾ ਵੀ ਭਾਈ ਕਮੇਟੀ ਆ ਨਹੀਂ, DC sign ਨਹੀਂ ਕਰਦਾ, ਮੈਂ ਤੇ ਕੂੜਾ ਨਹੀਂ ਚੁੱਕਣਾ। 1-1 ਵਜੇ ਤੱਕ, 1:30-1:30 ਵਜੇ ਤੱਕ ਬਲਜੀਤ ਆਪ ਗੱਡੀ ਲੈ ਕੇ ਨਾਲ ਕੂੜਾ ਸੁੱਟਣ ਜਾਂਦਾ ਔਰ ਕਈ ਵਾਰੀ ਝਗੜੇ ਹੋਏ ਆ। ਅਸੀਂ ਆਪ ਦੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਹੇ ਹਾਂ, ਨਿਭਾਉਂਦੇ ਰਵਾਂਗੇ।
ਔਰ ਲੱਤਾਂ ਉਹਨਾਂ ਦੀਆਂ ਹੀ ਖਿੱਚੀਆਂ ਜਾਂਦੀਆਂ ਜਿਨ੍ਹਾਂ 'ਚ ਜਾਨ ਹੋਵੇ, ਮੁਰਦਿਆਂ ਦੀ ਲੱਤਾਂ ਹੀ ਕੋਈ ਨਹੀਂ ਖਿੱਚਦਾ। ਤੇ ਸਾਡੇ 'ਚ ਪਰਮਾਤਮਾ ਨੇ ਜਾਨ ਭਰੀ ਆ, ਕੰਮ ਕਰਦੇ ਆਏ ਆ, ਕਰਦੇ ਰਵਾਂਗੇ। ਸੱਚੇ ਪਾਤਸ਼ਾਹ ਤਾਕਤ ਇਦਾਂ ਹੀ ਦਵੇ। ਅਜੇ ਤੇ ਬੜੀਆਂ ਰੀਝਾਂ ਨੇ ਗੁਰਦਾਸਪੁਰ ਲਈ। ਅਜੇ ਸੱਚੇ ਪਾਤਸ਼ਾਹ ਕਿਤੇ 27 ਵਾਲਾ ਮੌਕਾ ਸਰਕਾਰ 'ਚ ਕਿਤੇ ਦੇਤਾ ਨਾ, 32 'ਚ ਮੈਂ ਸੰਗਤ ਕੋਲੋਂ ਡਰ ਕੇ ਕਹਿਣਾ ਆ ਕਿ 32 ਤੋਂ ਇਲੈਕਸ਼ਨ ਹੀ ਤਾਂ ਲੜਨੀ ਆ ਕਿ ਜੇ ਗੁਰਦਾਸਪੁਰ ਮੈਂ 3583 ਤੋਂ 50 ਰੈਂਕ ਤੇ ਲਿਆ ਸਕਦਾ ਤਾਂ ਮੈਂ ਪਹਿਲੇ ਤੇ ਵੀ ਲਿਆਉਣ ਦੀ ਕਾਬਲੀਅਤ ਰੱਖਦਾ ਹਾਂ ਔਰ ਲੈ ਕੇ ਆਉਂਗਾ। ਇਹ ਕੋਈ ਮੇਰੀ ਨਹੀਂ ਗੱਲ, ਇਹ ਤੇ ਵਿਰੋਧੀ ਇੱਥੇ ਗੱਲ ਤੇ ਕਰਨ ਮੇਰੇ ਨਾਲ। ਕਿੱਥੇ ਨਾਰਥ ਇੰਡੀਆ 'ਚ ਅਸੀਂ 3583 ਰੈਂਕ ਤੇ ਸੀ, ਅੱਜ 50 ਰੈਂਕ ਤੇ ਮੈਂ ਲੈ ਕੇ ਆਇਆ। ਤੇ ਹੁਣ ਮੈਂ ਕੱਲ ਪਰਸੋਂ ਚੌਥ ਡੇਲੀ ਪੋਸਟ ਵਾਲਿਆਂ ਮੈਨੂੰ ਲਾਈਨ ਤੇ ਲਿਆ ਸੀ, ਉਹਨਾਂ ਨੇ ਰੈਂਕਿੰਗ ਦੱਸੀ ਵੀ ਇਸ ਵਕਤ ਤੁਸੀਂ 161 ਰੈਂਕ ਤੇ ਹੋ। ਫਿਰ ਵੀ ਅਸੀਂ 3583 ਡਿੱਗੇ ਢੱਠੇ ਵੀ 161 ਤੇ ਆ, ਤੇ ਪਰਮਾਤਮਾ ਨੇ ਮਿਹਰ ਰੱਖੀ ਤੇ ਪਹਿਲੇ ਤੇ ਵੀ ਲੈ ਕੇ ਆਵਾਂਗਾ। ਸਾਨੂੰ ਪਤਾ ਕੰਮ ਕਿੱਦਾਂ ਕਰਨੇ ਆ, ਅਸੀਂ ਕਿਸੇ ਨਾਲ ਕਮਿਸ਼ਨਾਂ ਨਹੀਂ ਕਰਨੀ ਅਫਸਰਾਂ ਨਾਲ। ਹੁਣ ਜਿਹੜੇ ਬੰਦੇ ਕਹੇ ਕੱਲ ਤੱਕ ਤੇ 22 ਤੱਕ, ਤੁਹਾਨੂੰ ਵੀ ਪਤਾ ਜਦੋਂ ਮੈਂ ਇਲੈਕਸ਼ਨ ਲੜੀ ਸੀ ਤੇ ਮੈਨੂੰ ਇਹ ਕਹਿੰਦੇ ਹੁੰਦੇ ਇਲੈਕਸ਼ਨ ਲੰਘ ਲਾਂ ਤੋਂ, ਸਰਕਾਰ ਆ ਲਾਂ ਤੋਂ, ਟੰਗ ਦਿਆਂਗੇ ਇਹਨੂੰ ਫੜ ਕੇ, ਇਹਨੇ ਪੈਸੇ ਖਾਦੇ ਆ। ਅੱਜ ਵੀ ਅਫਸਰ ਉਹ ਲੱਗੇ ਨੇ ਜਿਹੜੇ ਮੇਰੇ ਵਾਰੀ ਲੱਗੇ ਸੀ, ਸਾਰੀ ਅਫਸਰਸ਼ਾਹੀ ਉਹ ਲੱਗੀ ਆ। 200-200 ਕਰੋੜ ਦੀਆਂ ਸੜਕਾਂ ਮੈਂ ਆਪਣੇ ਇਲਾਕੇ 'ਚ ਬਣਾਈਆਂ। ਯਾਰ ਅਫਸਰਾਂ ਨੂੰ ਕਰੰਟ ਕਰੰਟ ਲਾ ਕੇ ਹੀ ਮਨਾ ਲਓ ਵੀ ਪਾੜੇ ਨੇ ਪੈਸੇ ਖਾਦੇ ਆ, ਕਿਸੇ ਪਾਣੀ ਦੀ ਬੋਤਲ ਦਾ ਐਲੀਗੇਸ਼ਨ ਹੀ ਲਾ ਕੇ ਦੱਸ ਦਿਓ। ਸੋ ਇਸ ਕਰਕੇ ਮੈਂ ਇਸ ਕਰਕੇ ਗੱਲਾਂ ਕਰਦਾ ਹਾਂ ਕਿ ਇਹ ਬਹੁਤ ਕਿਤੇ it's very rare ਕਿ ਜਿਹੜੇ ਲੀਡਰ ਵਿਦਆਊਟ ਸਰਕਾਰ ਵੀ ਇਦਾਂ ਬੋਲਣ। ਕੋਈ ਨਹੀਂ ਬੋਲਦਾ ਇਦਾਂ, ਮੈਂ ਬੋਲਦਾ ਬੋਲਦਾ ਰਹੂੰਗਾ ਜਿੰਨਾ ਚਿਰ ਇਮਾਨਦਾਰ ਹਾਂ। ਜਿੱਦਾਂ ਇਮਾਨਦਾਰੀ ਮੁੱਕ ਗਈ ਉਦੋਂ ਮੈਂ ਵੀ ਉਦਘਾਟਨ ਕਰ ਆਇਆ ਦੀ ਨਿਕਲ ਜਾ ਕਰਨਾ ਗੱਡੀ 'ਚ। ਤੇ ਸੱਚੇ ਪਾਤਸ਼ਾਹ ਅੱਗੇ ਇਹੋ ਅਰਦਾਸ ਕਰਦਾ ਵੀ ਪਰਮਾਤਮਾ ਉਹ ਦਿਨ ਨਾ ਲਿਆਈ।
ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ੀ ਮੁੱਖ ਮੰਤਰੀ ਦੀ ਤੇ ਅਕਾਲ ਤਖਤ ਦੇ ਜਥੇਦਾਰ ਦਾ ਕਹਿਣਾ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਸਿੱਟ ਦੀ ਜਾਂਚ ਹੋਏਗੀ ਉਹ ਮਰਿਆਦਾ ਦੇ ਵਿੱਚ ਹੋਏਗੀ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ, ਮੁੱਖ ਮੰਤਰੀ ਦਾ।
ਦੇਖੋ, ਮੈਂ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਟਿੱਪਣੀ ਕਰਦਾ ਚੰਗਾ ਨਹੀਂ ਲੱਗਦਾ, ਨਾ ਮੇਰੀ ਹੈਸੀਅਤ ਆ। ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਉਹਨੂੰ ਪਰਮਾਤਮਾ ਸਮੱਤ ਬਖਸ਼ੇ। ਮੈਂ ਇਹਦੇ ਤੇ ਬਹੁਤਾ ਕੁਝ ਬੋਲਣਾ ਹੀ ਨਹੀਂ ਚਾਹੁੰਦਾ।
ਸੁੱਚਾ ਸਿੰਘ ਲਵਾ ਦਾ ਕਹਿਣਾ ਕਿ ਜੇ ਮਜੀਠੀਆ ਬਾਹਰ ਆ ਗਿਆ ਤੇ ਇਨਕਲਾਬ ਆਏਗਾ ਤੇ ਅਕਾਲੀ ਦਲ ਦੁਬਾਰਾ ਵਾਪਸੀ ਕਰੇਗਾ ਵੱਡੇ ਤੌਰ ਤੇ।
ਸਰ ਆਪਣੇ
ਚਲੋ ਮੈਂ ਨਾ ਹੁਣ ਕੀ ਕਰਾਂ, ਮੈਂ ਇਹਦੇ ਤੇ ਕੀ ਟਿੱਪਣੀ ਕਰਾਂ, ਛੱਡ ਯਾਰ।
ਸਰ, ਕੱਲ ਗੁਰਦਾਸਪੁਰ ਦੇ ਵਿੱਚ ਘਟਨਾ ਵਾਪਰੀ ਆ।
ਲੱਗਦਾ ਤੁਹਾਨੂੰ ਇਦਾਂ ਦਾ ਕੁਝ ਹੋਏਗਾ? ਉਹਨਾਂ ਦਾ ਕਹਿਣਾ ਕਿ ਬਾਰ-ਬਾਰ ਹੁਣ ਕਹਿ ਦਿੱਤਾ ਗਿਆ ਕਿ ਉਹਨੂੰ ਬੱਬਰ ਖਾਲਸਾ ਕੋਲ ਖਤਰਾ ਵਾ, ਇਹ ਸਾਰਾ ਕੁਝ ਡਰਾਮਾ ਰਚਿਆ ਜਾ ਰਿਹਾ ਕਿ ਉਹ ਬਾਹਰ ਨਾ ਆ ਸਕੇ।
ਨਹੀਂ, ਇਹਨਾਂ ਨੂੰ ਅਕਾਲੀ ਦਲ ਨੂੰ ਸਾਰਿਆਂ ਤੋਂ ਹੀ ਖਤਰਾ ਵਾ, ਸਾਨੂੰ ਡਾਇਨਾਸੌਰਾਂ ਤੋਂ ਖਤਰਾ ਜਿਹੜੇ ਜਾਲੀ ਲਈ ਫਿਰਦੇ ਆ। ਸਾਡੇ ਗੁਰਦਾਸਪੁਰ ਦਾ ਰਿਜ਼ਲਟ ਵੇਖਿਆ ਜ਼ਿਲ੍ਹਾ ਪ੍ਰੀਸ਼ਦ ਚ, ਮੋਰ ਦੈਨ 30 ਵਿਲੇਜ, 30 ਪਿੰਡ ਲਗਭਗ ਇਹੋ ਜਿਹੇ ਜਿਹੜੇ ਸਿੰਗਲ ਡਿਜਿਟ ਚ ਵੋਟ ਪਈ ਆ ਪਿੰਡਾਂ 'ਚ। ਉਹਨਾਂ ਡਾਇਨਾਸੌਰਾਂ ਦਾ ਤੇ ਸਵਾਲ ਹੀ ਨਹੀਂ ਹੁਣ ਕਰਨ ਦੀ ਫਾਇਦਾ ਕੋਈ, ਜਿਹੜੇ ਆਪ ਹੀ ਨਹੀਂ ਰਹੇ। ਦੋ ਦੋ ਵੋਟਾਂ ਪਿੰਡਾਂ 'ਚੋਂ ਪਈਆਂ, ਤਿੰਨ ਤਿੰਨ ਵੋਟਾਂ ਅਕਾਲੀ ਦਲ ਇੱਥੋਂ ਵਾਲੇ ਸਾਹਿਬ ਬਹਾਦਰ ਨੂੰ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਇਹਨਾਂ ਤੇ ਹੁਣ ਟਿੱਪਣੀ ਕਰਨ ਦਾ ਕੋਈ ਫਾਇਦਾ।
ਸਰ, ਆਪਣੇ ਸ਼ਹਿਰ 'ਚ ਚਲਾਨ ਬੜੇ ਬੜੇ ਵੱਡੇ ਕੱਟੇ ਜਾ ਰਹੇ ਆ। ਕੱਲ ਵੀ ਇੱਕ ਇਨਸੀਡੈਂਟ ਹੋਇਆ, ਚਾਹੇ ਦੁਕਾਨਦਾਰ ਦਾ ਕੱਟਿਆ, ਚਾਹੇ ਈ ਰਿਕਸ਼ੇ ਵਾਲੇ ਦਾ ਕੱਟਿਆ, 20-20 ਹਜ਼ਾਰ, 30-30 ਹਜ਼ਾਰ ਰੁਪਏ ਦੇ ਚਲਾਨ ਕੱਟੀ ਜਾ ਰਹੇ ਆ। ਕਾਰੋਬਾਰ ਲੋਕਾਂ ਦੇ ਨਹੀਂ ਹੈਗੇ, ਕੰਮ ਲੋਕਾਂ ਦੇ ਨਹੀਂ ਹੈਗੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਕਿ ਇਹ ਗਰੀਬ ਮਾਰ ਨਹੀਂ ਕਰਨੀ ਚਾਹੀਦੀ। ਆ ਮੇਰੇ ਨਾਲ ਪਠਾਨਕੋਟ ਚੱਲੇ ਗਵਰਨਮੈਂਟ ਦੇ ਸਾਰੇ ਅਫਸਰ ਚੱਲਣ, ਕਿੰਨੀ ਕੁ ਮਾਈਨਿੰਗ ਹੋ ਰਹੀ ਆ ਮੈਂ ਦੱਸ ਦਿੰਦਾ ਨਾਲ ਜਾ ਕੇ। ਓਵਰਲੋਡਡ ਟਰੱਕ ਜਾ ਰਹੇ ਆ, ਬੁਰਾ ਹਾਲ ਆ, ਉਹਨਾਂ ਨੂੰ ਕੋਈ ਨਹੀਂ ਰੋਕਦਾ ਕਿਉਂਕਿ ਮਹੀਨੇ ਸੈੱਟ ਨੇ। ਹੁਣ ਗਰੀਬ ਬੰਦਾ, ਮੈਂ ਤੁਹਾਡੀ ਵੀਡੀਓ ਵੇਖੀ ਆ ਵੀ 3 ਪਾਈਪਾਂ ਲੱਦੀਆਂ ਸੀ ਪਲਾਸਟਿਕ ਦੀਆਂ ਔਰ 20,000 ਰੁਪਈਆ ਚਲਾਨ ਇੱਕ ਗਰੀਬ ਦਾ ਕਰ ਦੇਣਾ, ਦੋ ਦੀਆਂ ਬੱਚੀਆਂ, ਕਿਰਾਇਆ 300 ਰੁਪਈਆ ਰੋਜ਼ ਦਿੰਦਾ। ਹਨੇਰਗਰਦੀ ਪੈ ਗਈ ਨਾ ਇਸ ਝਾੜੂ ਵਾਲੀ ਸਰਕਾਰ 'ਚ। ਆਮ ਆਦਮੀ ਪਾਰਟੀ ਆਮ ਆਦਮੀ ਨੂੰ ਪੈ ਗਈ ਵੀ ਤੇ ਉਹ 20,000 ਹੁਣ ਕਿੱਥੋਂ ਦਊਗਾ? ਉਹ ਥਾਣੇ ਲਾ ਲਿਆ, ਉਹ ਹੁਣ ਦਿਹਾੜੀਆਂ ਕਰੂਗਾ ਕਿ ਜਾਂ ਉਹ ਆਪਣਾ ਛਡਾਊਗਾ ਜਾਂ
ਉਹਨਾਂ ਦਾ ਕਹਿਣਾ ਕਿ ਜੋ ਈ ਰਿਕਸ਼ਾ ਦਾ ਮਾਲਕ ਆ ਅਸੀਂ ਉਹਦਾ ਕੀਤਾ, ਪਰ ਉਹਦਾ ਵੀ ਕੀਤਾ, ਪਰ
ਯਾਰ ਮਾਲਕ, ਇੱਕ ਮਿੰਟ ਦੱਸੋ, ਮਾਲਕ ਉਹਨੇ ਲਿਆ, ਮਾਲਕ ਕਿਉਂ ਤਾਰੇਗਾ? ਮਾਲਕ ਨੇ ਕਹਿਣਾ ਭਾਈ ਸਾਹਿਬ ਤੂੰ ਕਿਰਾਏ ਤੇ ਲਿਆ, ਤੇਰੀ ਗਲਤੀ ਆ, ਤੂੰ ਪੈਸੇ ਦੇ ਮੇਰੇ ਨੂੰ, ਆਪਣਾ ਆਪ ਵੇਚ ਦੇ।
ਕਿਰਾਏ ਤੇ ਚਲਾਉਂਦੇ।
ਕੋਈ ਮਾਲਕ ਆਪਣੀ ਜੇਬ ਚੋਂ ਤਾਰਦਾ? ਮਤਲਬ ਇਹ ਬਿਜ਼ਨਸ ਨੂੰ ਠੱਪ ਕਰਨ ਵਾਲੀ ਗੱਲ ਆ। ਫਿਰ ਜਿਹੜੀ ਦੁਕਾਨ ਤੋਂ ਚੁੱਕਿਆ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਵੀ ਤੰਗ ਕਰ ਰਹੇ ਹੋ ਵੀ ਕਾਰੋਬਾਰ ਕਿਉਂ ਚੱਲ ਰਿਹਾ? ਕਾਰੋਬਾਰ ਤਾਂ ਅੱਗੇ ਨਹੀਂ ਚੱਲ ਰਹੇ, ਗੋਲੀਆਂ ਚੱਲ ਰਹੀਆਂ ਨਿੱਤ, ਡੇਲੀ ਤੇ ਇਨਸੀਡੈਂਟ ਹੋ ਰਹੇ ਆ, ਤੇ ਉੱਤੋਂ ਤੁਸੀਂ ਗਲਾ ਨੱਪ ਰਹੇ ਹੋ। ਮਤਲਬ ਹੁੰਦਾ ਇਹ ਆ ਵੀ ਵੇਖੋ, ਇੱਕ ਇੱਥੇ ਹੈਗਾ ਜਿਹੜਾ ਚਲਾਨ ਕਰਦਾ ਅੱਜ ਕੱਲ੍ਹ, ਉਹਨੂੰ ਪਤਾ ਨਹੀਂ ਕੀ ਹਵਾ ਚੜੀ ਹੋਈ ਆ, ਉਹਨੂੰ ਲੱਗਦਾ ਮੈਂ ਖੁਦਾ ਬਣ ਗਿਆ। ਮੈਂ ਉਹਦਾ ਨਾਂ ਨਹੀਂ ਲੈਣਾ, ਸਾਰਿਆਂ ਨੂੰ ਪਤਾ ਮੈਂ ਜਿਹਦੇ ਬਾਰੇ ਗੱਲ ਕਰ ਰਿਹਾ। ਉਸ ਬੰਦੇ ਦਾ ਇੰਨਾ ਦਿਮਾਗ ਖਰਾਬ ਹੋ ਗਿਆ, ਉਹਨੂੰ ਇਹ ਲੱਗਦਾ ਕਿ ਮੇਰੇ ਤੋਂ ਸ਼ਾਇਦ ਬਾਅਦ ਕਿਤੇ ਹੁਣ ਦੁਨੀਆ ਮਰ ਜਾਣੀ ਆ, ਮੈਂ ਹੀ ਰਹਿਣਾ ਜਿੰਨਾ ਚਿਰ ਰਹਿਣਾ। ਸੋ ਇਸ ਕਰਕੇ ਮੈਂ ਉਹਨੂੰ ਵੀ ਵਾਰਨਿੰਗ ਕਰਨਾ, ਬੰਦੇ ਦੇ ਪੁੱਤ ਬਣੋ, ਧੱਕੇਸ਼ਾਹੀ ਨਾ ਕਰੋ। ਪਹਿਲਾਂ ਵੀ ਥੋੜੇ ਦਿਨ ਪਹਿਲਾਂ ਇਹਨਾਂ ਇੱਕ ਬੰਦੇ ਦਾ ਇਹਨਾਂ ਚਲਾਨ ਕੀਤਾ ਖਾਲੀ ਟਰਾਲੀ ਦਾ 30,000 ਦਾ। ਫਿਰ ਮੈਂ ਉਹ ਫੋਨ ਕੀਤਾ, ਕਹਿੰਦੇ ਇਹ ਤਾਂ ਹੁਣ ਅਸੀਂ ਕਰਤਾ। ਅਸੀਂ ਫੋਟੋ ਖਿੱਚੀ ਥਾਣੇ ਜਾ ਕੇ ਬੰਦੇ ਨੇ ਖਾਲੀ ਟਰਾਲੀ ਦੀ, ਕੋਰਟ 'ਚ ਜਾ ਕੇ ਪੇਸ਼ ਕਰਤੀ, 25,000 ਰੁਪਇਆ ਲੈਸ ਕਰਕੇ 5,000 'ਚ ਚਲਾਨ ਭੁਗਤਿਆ। ਇਹ ਗਲਤ ਗੱਲਾਂ ਨੇ ਨਾ, ਗਲਤ ਗੱਲਾਂ ਨੇ ਨਾ ਇਹਨਾਂ ਲੋਕਾਂ ਦੀਆਂ। ਫਿਰ ਮੇਰਾ ਕਹਿਣ ਦਾ ਮਤਲਬ ਸ਼ਹਿ ਕਿਹਦੀ ਤੇ ਆ, ਕਿੰਨੇ ਲਾਏ ਆ ਇਹ? ਇਹ ਤੋਂ ਵੱਧ ਮੈਂ ਕੀ ਕਹਾਂ, ਕਿੰਨੇ ਲਾਏ ਆ? ਸਾਡੇ ਵਾਰੀ ਕਿਉਂ ਨਹੀਂ ਇਦਾਂ ਹੁੰਦਾ ਰਿਹਾ? ਅੱਜ ਹੀ ਹਨੇਰਗਰਦੀ ਆ ਗਈ ਯਾਰ ਸਾਰੀ। ਮਤਲਬ ਕੋਈ ਸਿਸਟਮ ਹੀ ਨਹੀਂ ਰਿਹਾ। ਸ਼ਹਿਰ ਦੀ ਟ੍ਰੈਫਿਕ ਦਾ ਕੀ ਹਾਲ ਆ? ਮਤਲਬ ਕੋਈ ਬਾਜ਼ਾਰ 'ਚ ਕੋਈ ਚੀਜ਼ ਲੈਣ ਚੱਲ ਜੇ, ਅਗਲਾ ਕਹਿੰਦੇ ਸਕੂਟਰ ਤੇ ਚੱਲ ਜਾ, ਹੁਣ ਤਾਂ ਸਕੂਟਰ ਨਹੀਂ ਲੰਘਦਾ। ਕੋਈ ਪੁਲਿਸ ਵੇਖੀ ਕਦੀ ਕਦੇ ਟ੍ਰੈਫਿਕ ਦੀ ਵੀ ਤੁਸੀਂ ਕਿੱਥੇ ਕੰਮ, ਬਸ ਚਲਾਨ ਕਰ ਦਿਓ, ਆਪਣੇ ਆਕਾ ਖੁਸ਼ ਕਰੋ, ਆਪਣੇ ਬੱਲੇ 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 ਨੇ ਇੰਨੇ ਕਰੋੜ ਦੇ ਚਲਾਨ ਕਰਤੇ। This is not fair. ਜਿਹੜਾ ਸਭ ਤੋਂ ਵੱਧ ਚਲਾਨ ਕਰਦਾ, ਸਭ ਤੋਂ ਨਲਾਇਕ ਪੁਲਿਸ ਅਫਸਰ ਆ। ਇਹਦਾ ਮਤਲਬ ਕਿ ਤੁਹਾਡਾ ਇੱਥੇ ਸਿਸਟਮ ਹੀ ਨਹੀਂ ਹੈਗਾ ਜਿਹੜਾ ਤੁਸੀਂ ਚਲਾਨਾਂ ਤੇ ਢਿੱਡ ਭਰ ਰਹੇ ਹੋ ਸਰਕਾਰ ਦਾ। ਉੱਤੋਂ ਹਦਾਇਤਾਂ ਨੇ ਵੀ ਖਜ਼ਾਨਾ ਖਾਲੀ ਆ, ਬੀਬੀਆਂ ਨੂੰ 1000 ਦੇਣਾ, ਲੁੱਟ ਲਓ, ਜਗ੍ਹਾ ਵੇਚ ਦਿਓ, ਗਰੀਬਾਂ ਦੇ ਚਲਾਨ ਕਰ ਦਿਓ, ਇਹ ਚੱਲ ਰਿਹਾ ਬੇਸਿਕਲੀ। ਉਹ ਬੀਬੀਆਂ ਦਾ 1000 ਹੀ ਨਹੀਂ ਖਲੋਣ ਦੇਣ ਡਿਆ, ਸਾਰੇ ਪੰਜਾਬ ਨੂੰ ਇਹਨਾਂ ਮਾਰ ਕੇ ਫਿਰ 1000 ਦੇਣਾ ਇਹਨਾਂ ਨੇ। ਇਹੋ ਜਿਹੇ ਲਾਈਨ ਖੜੂ ਕਰਨਾ ਕੀ ਆ ਵੀ ਤੁਸੀਂ ਗਰੀਬਾਂ ਦੇ ਚਲਾਨ ਕਰੋ ਔਰ ਤੁਸੀਂ ਜਾਇਦਾਦਾਂ ਵੇਚੋ ਤੇ ਫਿਰ ਤੁਸੀਂ ਦੇਣਾ। ਯਾਰ ਕੀ ਕੁਛ ਥੋੜੀ ਬਹੁਤੀ ਤੇ ਮੈਨੂੰ ਲੱਗਦਾ ਪ੍ਰਮਾਤਮਾ ਤੋਂ ਇਹਨਾਂ ਨੂੰ ਡਰਨਾ ਚਾਹੀਦਾ। ਗਰੀਬ ਬੰਦੇ ਨਾਲ ਧੱਕਾ ਕਰਨਾ ਹਜ਼ਾਰ ਵਾਰੀ ਸੋਚਣਾ ਚਾਹੀਦਾ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਰਜਿੰਦਰਾ ਗਾਰਡਨ ਕਲੋਨੀ 'ਚ ਰਹਿੰਦੇ ਹਾਂ। ਅਸੀਂ ਸਭ ਤੋਂ ਸੋਹਣੀ ਕਲੋਨੀ ਵੇਖ ਕੇ ਅਸੀਂ ਪਲਾਟ ਲਿਆ ਸੀ। ਅਸੀਂ ਇਸ ਨੂੰ ਸੋਹਣਾ ਹੀ ਬਣਾਉਣਾ ਚਾਹੁੰਦੇ ਹਾਂ। ਅਸੀਂ ਅੱਜ ਬਹੁਤ ਖੁਸ਼ ਹਾਂ, ਪਾੜਾ ਸਾਹਿਬ ਸਾਡੀ ਆਏ ਨੇ ਕਲੋਨੀ 'ਚ ਤੇ ਸਾਡੀ ਬਹੁਤ ਦੇਰ ਦੀ ਮੰਗ ਜਿਹੜੀ ਪੂਰੀ ਹੋਈ ਹੈ, ਹਨਾ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਉਮੀਦ ਹੈ ਵੀ ਜਿਹੜੀ ਰਹਿੰਦੀਆਂ ਕਮੀਆਂ ਉਹ ਵੀ ਜਿਹੜੀ ਆਉਣ ਵਾਲੇ ਸਮੇਂ 'ਚ ਪੂਰੀਆਂ ਹੋ ਜਾਣਗੀਆਂ।
ਹਾਂਜੀ, ਉਹ ਉਹਨਾਂ ਨੇ ਵਾਅਦਾ ਕੀਤਾ। ਇੱਕ ਸਾਨੂੰ ਸਮੱਸਿਆ ਕੂੜੇ ਦੀ, ਸਟਰੀਟ ਲਾਈਟ ਦੀ ਹੈ, ਉਹ ਜ਼ਰੂਰੀ ਚਾਹੀਦੀ ਹੈ, ਪਾਣੀ ਚਾਹੀਦਾ ਸੀ, ਉਹ ਮਿਲ ਗਿਆ।
ਸੜਕ ਦੀ ਸਮੱਸਿਆ ਨੂੰ ਕਿੰਨੀ ਦੇਰ ਹੋ ਗਿਆ ਮੰਗ ਰੱਖਦੇ?
ਸਾਨੂੰ 6 ਸਾਲ ਹੋ ਗਏ ਜ਼ਿਆਦਾ ਜੀ। ਅਸੀਂ 6 ਸਾਲ ਤੋਂ ਅਸੀਂ ਪਰੇਸ਼ਾਨ ਸੀ ਤੇ ਇਹੀ ਸੀ ਵੀ ਅੱਜ ਬਣਦੀ ਹੈ, ਕੱਲ ਬਣਦੀ ਹੈ।
ਸੜਕ ਨਾ ਬਣਨ ਕਰਕੇ ਕੀ ਦਿੱਕਤ ਆਉਂਦੀ, ਜਿਵੇਂ ਬਾਰਿਸ਼ਾਂ ਦਾ ਮੌਸਮ ਹੁੰਦਾ ਜਾਂ ਉਸ ਤਰ੍ਹਾਂ ਛੋਟੇ ਬੱਚਿਆਂ ਨੂੰ?
ਉਹ ਤੇ ਜੀ ਅਸੀਂ ਜਾਣਦੇ ਹਾਂ, ਹੋਰ ਕੋਈ ਨਹੀਂ ਜਾਣਦਾ, ਕਿਉਂਕਿ ਅਸੀਂ ਬੱਚਾ ਬਾਹਰ ਨਹੀਂ ਕੋਈ ਕੱਢ ਸਕਦੇ। ਸਕੂਲ ਜਾਣ ਦੀ ਦਿੱਕਤ ਆ ਰਹੀ ਸੀ, ਅਸੀਂ ਬਾਹਰ ਨਹੀਂ ਨਿਕਲ ਸਕਦੇ, ਕੋਈ ਤੁਰ ਕੇ ਤੇ ਕਿਤੇ ਜਾ ਹੀ ਨਹੀਂ ਸੀ ਸਕਦਾ।
ਹੁਣ ਠੀਕ ਹੋ ਜਾਏਗਾ ਪਰ
ਨੈਚੁਰਲੀ ਜੀ।
ਸਾਡੀ ਰਿਕੁਐਸਟ ਹੈ ਜੀ ਸਾਰੀ, ਮੈਂ ਜਿਹੜੀਆਂ ਜਿਹੜੀਆਂ ਸਾਨੂੰ ਜ਼ਰੂਰੀ ਜ਼ਰੂਰੀ ਹਦਾਇਤਾਂ ਉਹ ਚਾਹੀਦੀਆਂ, ਲਾਈਟ ਚਾਹੀਦੀ ਹੈ, ਪਾਣੀ ਚਾਹੀਦਾ ਹੈ, ਪਾਰਕ ਚਾਹੀਦਾ ਹੈ, ਸਫਾਈ ਦਾ ਕੋਈ ਬੰਦੋਬਸਤ ਹੋਣਾ ਚਾਹੀਦਾ ਹੈ, ਸੜਕ ਜਿਹੜੀ ਫਿਰ ਰਾਮਪੁਰ ਰੋਡ ਤੇ ਪੂਰੀ ਗੰਦੀ ਪਈ ਹੈ ਉਹ ਚਾਹੀਦੀ ਹੈ, ਤੇ ਸਭ ਤੋਂ ਵੱਡਾ ਤੇ ਇਹ ਹੈ ਕਿ ਸੇਫਟੀ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਅੱਜ ਦੀ ਦਸ਼ਾ 'ਚ ਅਸੀਂ 7-8 ਵਜੇ ਤੋਂ ਬਾਅਦ ਬੱਚਿਆਂ ਨੂੰ ਬਾਹਰ ਭੇਜਣ ਤੋਂ ਡਰਦੇ ਹਾਂ।
ਇੱਥੇ ਰਾਤ ਨੂੰ ਕਿਉਂਕਿ ਸਾਹਿਬ ਅੱਜ ਆਏ ਇੱਥੇ ਜੀ?
ਹਾਂਜੀ।
ਅੱਜ ਐਮਐਲਏ ਸਾਹਿਬ ਪਹੁੰਚੇ ਨੇ।
ਹਾਂਜੀ, ਅਸੀਂ ਉਹਨਾਂ ਤੋਂ ਹੀ ਰਿਕੁਐਸਟ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਜੋ ਵੀ ਸਹਿਯੋਗ ਦੇਣ ਨੂੰ ਚਾਹੀਦਾ ਦੇਵਾਂਗੇ। ਸੜਕ ਦਾ ਉਦਘਾਟਨ ਹੋ ਗਿਆ, ਬਹੁਤ thank you very much. ਲੇਕਿਨ ਇਹ
ਕਿੰਨਾ ਕੁ ਫਾਇਦਾ ਹੋਵੇਗਾ ਆਉਣ ਜਾਣ?
ਫਾਇਦਾ ਨੈਚੁਰਲੀ ਬੇਟਾ, ਜਿਹੜੀ ਕਲੋਨੀ 'ਚ ਅਸੀਂ ਰਹਿੰਦੇ ਪਏ ਹਾਂ, ਅਸੀਂ ਉਹਦੀ ਜੇ ਸੁੰਦਰਤਾ ਨੂੰ ਨਹੀਂ ਦੇਖਾਂਗੇ ਜਾਂ ਉਹਦੀ ਸਹੂਲਤ ਨੂੰ ਨਹੀਂ ਦੇਖਾਂਗੇ ਤੇ ਫਿਰ ਸਾਡਾ ਉਹਨਾਂ ਕਲੋਨੀ 'ਚ ਜਾ ਕੇ ਹੈ ਨਾ ਰਹਿਣਾ ਵੀ ਔਖਾ ਹੈ। ਤੇ ਐਡਾ ਵੱਡਾ ਸਾਡਾ ਮੁਹੱਲਾ, ਐਡਾ ਵੱਡਾ ਇਹ ਸਾਡਾ ਬਣ ਗਈ ਹੈ ਸਿਟੀ 'ਚ ਨਾਂ ਵੱਜਦਾ।
ਕਿੰਨੇ ਚਿਰ ਦੀ ਇਹ ਡਿਮਾਂਡ ਸੀ ਸੜਕਾਂ ਦੀ?
ਕਾਫੀ ਸਾਲ ਤੋਂ ਹੈ, ਸ਼ੁਰੂ ਸ਼ੁਰੂ 'ਚ ਬਣੀ ਹੈ ਹੁਣ, ਲੇਕਿਨ ਇਹ ਜਿਹੜੀ ਹੁਣ ਪਾਈਪਾਂ ਕਰਕੇ ਕੰਮ ਖਰਾਬ ਹੋਇਆ।
ਬਹੁਤ ਪਰੇਸ਼ਾਨ ਸੀ।
ਵਿਧਾਇਕ ਜੀ ਦਾ ਉਪਰਾਲਾ ਜਿਹੜਾ ਵਧੀਆ ਜੀ, ਇਹ ਜਿਹੜਾ ਕੀਤਾ ਉਹਨਾਂ ਨੇ?
ਨੈਚੁਰਲੀ ਬਹੁਤ ਅੱਛਾ ਹੈ, ਬਹੁਤ ਅੱਛਾ ਹੈ। ਤਰੱਕੀ ਤੇ ਹਮੇਸ਼ਾ ਹੀ ਅੱਛੀ ਹੁੰਦੀ ਹੈ, ਟਾਈਮਲੀ ਹੋ ਜਾਏ ਤਾਂ ਹੋਰ ਜ਼ਿਆਦਾ ਅੱਛੀ ਹੁੰਦੀ ਹੈ।
ਅਸੀਂ ਵੇਟ ਕਰਦੇ ਸੀ।
ਰਜਿੰਦਰਾ ਗਾਰਡਨ ਕਲੋਨੀ, ਜੋ ਕਿ ਵਾਰਡ ਨੰਬਰ ਸਾਡੇ ਇੱਥੋਂ ਦੇ ਐਮਸੀ ਵਰਿੰਦਰ ਕੁਮਾਰ ਬਿੰਦੂ ਜੀ, ਉਹਨਾਂ ਦੀ ਵਾਰਡ ਆ। ਇੱਥੇ ਬੜੇ ਲੰਮੇ ਸਮੇਂ ਤੋਂ ਮੰਗ ਸੀ ਕਿ ਇੱਥੇ ਰੋਡਸ ਜਿਹੜੇ ਉਹ ਬਣਨ ਵਾਲੇ ਸੀ। ਸੋ ਕਾਫੀ ਟਾਈਮ ਦਾ ਟੈਂਡਰ ਤੇ ਮੈਂ ਪਾਸ ਕਰ ਚੁੱਕਾ ਸੀ ਰੋਡਸ ਦਾ, ਪਰ ਮੈਨੂੰ ਸੀਗਾ ਕਿ ਜਿਹੜੀ ਬੇਸਿਕ ਇਹਨਾਂ ਦੀ ਜ਼ਰੂਰਤ ਆ ਜਿਹੜੀ ਉਹ ਪਾਣੀ ਦੀ ਹੈ, ਕਿਉਂਕਿ ਇਹਨਾਂ ਨੇ ਮਹੱਲੇ ਵਾਲੇ ਚਾਹੁੰਦੇ ਸੀ ਕਿ ਪਹਿਲਾਂ ਸੜਕ ਬਣ ਜੇ ਤੇ ਸੜਕ ਕੱਲੀ ਬਣ ਜੇ ਤੇ ਕੋਈ ਨਹੀਂ। ਪਰ ਮੈਂ ਫਿਰ ਐਫਰਟਸ ਕਰਕੇ ਪਹਿਲਾਂ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਇੱਕ ਪਹਿਲਾਂ ਪਾਈਪ ਪਾ ਲਈਆਂ ਜਾਣ ਵਾਟਰ ਸਪਲਾਈ ਦੀਆਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਦੁਬਾਰਾ ਰੋਡਸ ਦੀ ਜਦੋਂ ਕਟਿੰਗ ਕਰਾਂਗੇ, ਫਿਰ ਦੁਬਾਰਾ ਇੱਕ ਪੈਸੇ ਵੀ ਵੇਸਟ ਹੋਣਗੇ ਤੇ ਇੱਕ ਇਹਨਾਂ ਦੀ ਬੇਸਿਕ ਨੀਡਸ ਜਿਹੜੀ ਪਾਣੀ ਦੀ ਆ ਉਹ ਬਹੁਤ ਜ਼ਰੂਰੀ ਸੀ। ਸੋ ਇਸ ਕਰਕੇ ਪਹਿਲਾਂ ਜਿੱਥੇ ਸੜਕਾਂ ਦਾ ਕੰਮ ਸ਼ੁਰੂ ਕਰਵਾਇਆ, ਉਹਦੇ ਨਾਲ ਹੀ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾਇਆ ਗਿਆ। ਵਾਟਰ ਸਪਲਾਈ ਜਿਹੜੀ ਮੇਨ ਰੋਡ ਦੇ ਵਿੱਚ ਪੈ ਗਈ ਹੈ। ਉਸ ਤੋਂ ਇਲਾਵਾ ਜਿਹੜਾ 25 ਲੱਖ ਦੇ ਕਰੀਬ ਜਿਹੜਾ ਇਹ ਟੈਂਡਰ ਆ, ਜਿਹਦੇ ਨਾਲ ਇਹ BMPC ਦਾ ਕੰਮ ਜਿਹੜਾ ਹੋਊਗਾ। ਸੋ ਅੱਜ ਕੰਮ ਦੀ ਸ਼ੁਰੂਆਤ ਕਰ ਦਿੱਤੀ ਆ। ਦਿਨ ਥੋੜੇ ਜਿਹੇ 5-7, 10 ਦਿਨਾਂ ਨੂੰ ਖੁੱਲ ਜਾਣੇ ਆ, ਕਿਉਂਕਿ ਪਲਾਂਟ ਬੰਦ ਨੇ। ਓਨਾ ਚਿਰ ਠੇਕੇਦਾਰ ਸਾਹਿਬ ਨੂੰ ਕਿਹਾ ਕਿ ਇਹਦੀ ਡਰੈਸਿੰਗ ਕਰਕੇ ਸਫਾਈ ਕਰ ਲਓ ਤੇ ਜਿੱਦਣ ਥੋੜਾ ਜਿਹਾ ਮੌਸਮ ਚੇਂਜ ਹੁੰਦਾ, ਉਦਣ ਇਹਦੀ BMPC ਪੈ ਜਾਏਗੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੀਆਂ ਬਾਕੀ ਜਿਹੜੇ ਪਾਰਟਸ ਰਹਿ ਗਏ ਨੇ ਗਲੀਆਂ, ਉਹਦੇ 'ਚ ਵਾਟਰ ਸਪਲਾਈ ਦਾ ਕੰਮ ਜਿਹੜਾ ਉਹ ਚੱਲ ਪਊਗਾ। ਉਸ ਤੋਂ ਬਾਅਦ ਜਿਹੜੀਆਂ ਰਹਿੰਦੀਆਂ, ਉਹ ਵੀ ਜਿਹੜੀਆਂ ਦੁਬਾਰਾ ਉਹਦਾ ਵੀ ਕੰਮ ਜਿਹੜਾ ਚੱਲ ਜੂਗਾ। ਇਹ ਬ੍ਰਹਮਪੁਰ ਰੋਡ ਤੋਂ ਲੈ ਕੇ ਕਾਲਜ ਰੋਡ ਤੱਕ ਜਿਹੜੀ ਹੈ, ਇਹ ਜਿਹੜੀ ਆ ਰੋਡ ਜਿਹੜੀ ਆ ਇਹ ਉੱਥੇ ਨਿਕਲਦੀ ਆ। ਇਹ ਸਾਰੀ ਜਿਹੜੀ ਆ ਰੋਡ ਜਿਹੜੀ ਆ ਇੱਥੇ BMPC ਪਾ ਕੇ ਤੁਹਾਨੂੰ ਦਿੱਤੀ ਜਾਊਗੀ। ਸੋ ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀ, ਸੋ ਅੱਜ ਇਹਨਾਂ ਦੀ ਮੰਗ ਇਹ ਪੂਰੀ ਕੀਤੀ ਗਈ ਹੈ। ਹੋਰ ਵੀ ਜਿਹੜੀਆਂ ਕੋਈ ਇਹਨਾਂ ਦੀਆਂ ਡਿਮਾਂਡਸ ਨੇ, ਕੋਈ ਹੋਰ ਜਿਹੜੀਆਂ ਦੱਸਣਗੇ, ਉਹ ਵੀ ਪਹਿਲ ਦੇ ਆਧਾਰ ਤੇ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਜਾਣ।
ਠੀਕ।